ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਦਿਨ ਮੰਗਲਵਾਰ ਨੂੰ ਅਸੀਂ ਪਹੁੰਚ ਰਹੇ ਹਾਂ ਪਿੰਡ ਆਦਮਪੁਰ, ਜੋ ਕਿ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਹੈ। ਉੱਥੇ ਸਾਡਾ ਪਹੁੰਚਣ ਦਾ ਮਕਸਦ ਇਹ ਹੈ ਕਿ ਆ ਜਿਹੜੇ ਦਰਖਤ ਵੱਢੇ ਜਾ ਰਹੇ ਨੇ, 25-26 ਹਜ਼ਾਰ ਦਰਖਤਾਂ ਦਾ ਕਤਲ ਕੀਤਾ ਜਾ ਰਿਹਾ, ਮਾਰਿਆ ਜਾ ਰਿਹਾ ਦਰਖਤਾਂ ਨੂੰ, ਉਹਨੂੰ ਬਚਾਉਣ ਲਈ ਆਪਾਂ ਉੱਥੇ ਇਕੱਠੇ ਹੋਣਾ। ਸੋ ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡਾਂ ਨੂੰ ਤੇ ਪਟਿਆਲੇ ਜ਼ਿਲ੍ਹੇ ਦੇ ਪਿੰਡਾਂ ਨੂੰ ਅਪੀਲ ਕਰਦਾ, ਜਿੰਨੇ ਵੀ ਇਹ ਸੜਕ ਦੇ ਪਿੰਡ ਲੱਗਦੇ ਆ ਜਾਂ ਹੋਰ ਵੀ ਦੂਰ ਦਰੇਡੋਂ ਕੋਈ ਆਉਣਾ ਚਾਹੁੰਦੇ ਆ, ਤਾਂ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਉਹਦੇ ਸ਼ਮੂਲੀਅਤ ਕਰੋ ਤਾਂ ਕਿ ਆਪਾਂ ਇਹਨਾਂ ਰੁੱਖਾਂ ਨੂੰ ਬਚਾ ਸਕੀਏ। ਹੁਣ ਕਈ ਵਾਰੀ ਇਹ ਚਰਚਾ ਚੱਲ ਪੈਣੀ ਹੈ ਵੀ ਜੀ ਵਧੀਆ ਹੋ ਰਿਹਾ, ਸੜਕ ਭੀੜੀ ਬਹੁਤ ਸੀ, ਐਕਸੀਡੈਂਟ ਹੁੰਦੇ ਸੀ, ਸੜਕ ਨੂੰ ਖੁੱਲੀ ਕਰਨ ਜਾ ਰਿਹਾ, ਚੌੜੀ ਕਰਨ ਜਾ ਰਿਹਾ। ਅਸੀਂ ਕਦੇ ਨਹੀਂ ਕਿਹਾ ਸੜਕਾਂ ਚੌੜੀਆਂ ਨਾ ਕਰੋ, ਸੜਕਾਂ ਚੌੜੀਆਂ ਕਰੋ, ਪਰ ਉਹਦੇ ਲਈ ਕੁਝ ਕਾਨੂੰਨ ਨੇ, ਕੁਝ ਕਾਇਦੇ ਨੇ, ਕੁਝ ਹਦਾਇਤਾਂ ਨੇ। ਇਸ ਸੜਕ ਦਾ ਕੇਸ NGT ਕੋਲ ਗਿਆ ਹੋਇਆ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਗਿਆ ਹੋਇਆ, PCA ਦੀ ਟੀਮ ਨੇ ਪਾਇਆ ਹੋਇਆ ਕੇਸ ਆ ਉਹ। ਉਹਨਾਂ ਨੇ ਕੇਸ ਪਾਇਆ ਸੀ ਤੇ NGT ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਹੋਇਆ ਬਕਾਇਦਾ ਤੌਰ ਤੇ ਸੜਕ ਲਈ ਵੀ ਜਦੋਂ ਇਹ ਸੜਕ ਚੌੜੀ ਕਰਨੀ ਆ, ਇੱਕ ਪਾਸੇ ਦੋਨੇ ਪਾਸੇ ਜ਼ਮੀਨ ਐਕਵਾਇਰ ਕਰਕੇ ਉੱਥੇ ਰੁੱਖ ਲਾਓ ਤੇ ਜਿਹੜੇ ਛੋਟੇ ਰੁੱਖ ਨੇ ਉਹਨਾਂ ਨੂੰ ਖੁੱਗ ਕੇ ਜੇ ਪਟਿਆਲਾ ਜਾਂ ਸਰਹੰਦ ਜ਼ਿਲ੍ਹੇ 'ਚ ਲਾਇਆ ਜਾਵੇ। ਜਿਹੜੇ ਛੋਟੇ ਛੋਟੇ ਆਪਣੇ ਮੰਨ ਲਓ ਕਿ ਮੇਰੇ ਗੁੱਟ ਜਿੰਨਾ ਕੋਈ ਮੋਟਾ ਦਰਖਤ ਹੋ ਸਕਦਾ, 2-4 ਇੰਚ ਦਾ ਮੋਟਾ ਹੋ ਸਕਦਾ, ਗੋਲ ਹੋ ਸਕਦਾ, ਉਹਨੂੰ ਤੁਸੀਂ ਖੁੱਗ ਕੇ ਦੂਜੇ ਥਾਂ ਲਾਓ। ਇਹ NGT ਨੇ ਬਕਾਇਦਾ ਤੌਰ ਤੇ ਆਰਡਰ ਪਾ ਕੇ ਨੋਟਿਸ ਕੀਤਾ ਹੋਇਆ ਪੰਜਾਬ ਸਰਕਾਰ ਨੂੰ, ਪਰ ਉਹ ਨੋਟਿਸ ਦੀਆਂ ਧੱਜੀਆਂ ਉਡਾ ਕੇ ਇਹਨਾਂ ਨੂੰ ਪਹਿਲਾਂ ਪਹਿਲਾਂ ਵੀ ਉਹ ਨੋਟਿਸ ਦਾ ਜਵਾਬ ਦੇਣ ਤੋਂ ਪਹਿਲਾਂ ਹੀ ਅਸੀਂ ਸਾਰੇ ਦਰਖਤ ਜਿਹੜੇ ਉਹ ਪੱਟ ਦਈਏ। 26,000 ਦਰਖਤ ਆ ਲੋਕੋ, ਇਹ ਦਰਖਤ ਤੁਹਾਡੇ ਜੀਵਨ ਲਈ ਬਹੁਤ ਜ਼ਿਆਦਾ ਸਹਾਈ ਨੇ, ਇਹ ਤੁਹਾਡੀ ਜ਼ਿੰਦਗੀ ਦਾ ਹਿੱਸਾ ਨੇ। ਜੇ ਇਹ 26-26 ਹਜ਼ਾਰ ਦਰਖਤ ਸੜਕ ਤੋਂ ਪੱਟੇ ਗਏ ਯਾਰ, ਤਾਂ ਆਪੇ ਹਿਸਾਬ ਲਾ ਲਓ ਵੀ ਮੀਂਹ ਤਾਂ ਪਹਿਲਾਂ ਹੀ ਨਹੀਂ ਪੈ ਰਿਹਾ, ਤਾਪਮਾਨ ਕਿੱਥੇ ਗਿਆ ਖੜਾ, ਆਪਾਂ ਜੀਭ ਨਿਕਲੀ ਪਈ, ਚੀਕਾਂ ਮਾਰਦੇ ਆ, ਮੀਂਹ ਨਹੀਂ ਪਿਆ, ਮੀਂਹ ਕਿੱਥੋਂ ਸਵਾਹ ਪੈ ਜੇ ਮੀਂਹ ਯਾਰ। ਜੇ 26-26 ਹਜ਼ਾਰ ਦਰਖਤ ਇੱਕ 30 ਮੀਲ ਦੀ ਸੜਕ ਤੋਂ ਪੱਟੇ ਗਏ ਤਾਂ ਲੱਖਾਂ ਦਰਖਤ ਜਿਹੜੇ ਹੋਰ ਸੜਕਾਂ ਚੌੜੀਆਂ ਹੋਈਆਂ ਨੇ ਪੱਟੇ ਗਏ ਆ। ਅਸੀਂ ਕਹਿੰਦੇ ਆ ਵੀ ਜੋ NGT ਨੇ ਕਿਹਾ, ਸੜਕ ਨੂੰ ਚੌੜੀ ਕਰਨ ਤੋਂ ਪਹਿਲਾਂ ਜ਼ਮੀਨ ਅਕਵਾਇਰ ਕਰਕੇ ਉੱਥੇ ਰੁੱਖ ਲਾਏ ਜਾਣ ਤੇ ਇਹ ਤੋਂ ਇਲਾਵਾ ਜਿਹੜੇ ਛੋਟੇ ਰੁੱਖ ਆ ਉਹਨਾਂ ਨੂੰ ਖੁੱਗ ਕੇ ਕਿਤੇ ਹੋਰ ਲਾਇਆ ਜਾਵੇ। ਉਹਦੇ ਲਈ ਆਪਾਂ ਇਹਨਾਂ ਨੂੰ ਬਚਾਉਣ ਲਈ ਪਰਸੋਂ ਦਿਨ ਮੰਗਲਵਾਰ ਨੂੰ 11 ਵਜੇ ਆਦਮਪੁਰ ਪਿੰਡ ਦਾ ਢਾਬਾ, ਲੰਬੜਦਾਰ ਢਾਬਾ, ਲੰਬੜਦਾਰ ਢਾਬਾ, ਉੱਥੇ ਅਸੀਂ ਪਹੁੰਚ ਰਹੇ ਹਾਂ। ਤੁਹਾਨੂੰ ਮੇਰੀ ਅਪੀਲ ਆ ਕਿ ਵੱਧ ਤੋਂ ਵੱਧ ਨੌਜਵਾਨ, ਸਾਡੇ ਬਜ਼ੁਰਗ, ਬੀਬੀਆਂ ਸਾਰੇ ਵੱਡੀ ਗਿਣਤੀ 'ਚ ਪਹੁੰਚਿਓ ਤਾਂ ਕਿ ਆਪਾਂ ਇਹ ਸਰਕਾਰ ਨੂੰ ਇਹਨਾਂ ਰੁੱਖਾਂ ਦਾ ਕਤਲ ਕਰਨ ਤੋਂ ਰੋਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।